ਹਾਂਜੀ, ਉਹ ਚੈਕਿੰਗ ਦੌਰਾਨ ਹੀ ਅ, ਦੋ ਪਰਸਨ ਜੋ ਪਿੱਛੇ ਇਹ ਮੇਵਾਤ ਦਾ ਇੱਕ ਰਹਿਣ ਵਾਲਾ, ਇੱਕ ਯੂਪੀ ਦਾ ਹੈਗਾ, ਉਹਨਾਂ ਦਾ ਇੱਕ ਸਾਥੀ ਸੀਕਰ ਰਾਜਸਥਾਨ ਦਾ ਹੈਗਾ, ਉਹਨਾਂ ਦੇ ਕੋਲੋਂ ਕੁਝ ਤੇਰਾਂ ਕੇ ਤਕਰੀਬਨ ਮੋਬਾਈਲ ਫੋਨਸ, ਕੁਝ ਡੈਬਿਟ ਕਾਰਡਸ, ਕੁਝ ਪੀਓਐਸ ਮਸ਼ੀਨਸ ਵਗੈਰਾ ਮਿਲੀਆਂ ਨੇ। ਤੇ ਜੋ ਸਰਸਰੀ ਜੋ ਇਹਨਾਂ ਦੀ ਪੁੱਛਗਿੱਛ ਹੋਈ ਹੈ, ਉਹ ਸਾਈਬਰ ਫਰਾਡ ਦਾ ਇੱਕ ਨੈਟਵਰਕ ਦਾ ਪਾਰਟ ਦਿਸਦੇ ਅ, ਅ, ਦਿਖਾਈ ਜਾਪਦੇ ਹੈ। ਤੇ ਇਹਨਾਂ ਦਾ ਕੁਝ ਬੈਟਿੰਗ ਐਪ ਨੂੰ ਲੈ ਕੇ ਮੋਡਸ ਆਪਰੈਂਡੀ ਰਨ ਕਰਦੇ, ਜਿਹਨੂੰ ਯੂਜ਼ ਕਰਕੇ ਭੋਲੇ ਭਾਲੇ ਲੋਕਾਂ ਤੋਂ ਪੈਸੇ ਠੱਗਦੇ। ਉਹ ਤਫਤੀਸ਼ ਚੱਲ ਰਹੀ ਹੈ। ਇਹਨਾਂ ਦੇ ਸਾਥੀ ਨੂੰ ਵੀ ਸੀਕਰ ਤੋਂ ਫੜਿਆ ਜਾਏਗਾ ਤੇ ਅੱਗੇ ਫਿਰ ਤਫਤੀਸ਼ ਦੇ ਵਿੱਚ ਜਿਵੇਂ ਰਿਕਵਰੀਜ਼ ਅਗਰ ਹੁੰਦੀਆਂ ਨੇ ਤੇ ਹੋਰ ਅਗਰ ਕੰਪਲੇਨੈਂਟ ਸਾਡੇ ਸਾਹਮਣੇ ਆਉਂਦੇ, ਤੇ ਉਹ ਵੀ ਅਸੀਂ ਅੱਗੇ ਤਫਤੀਸ਼ ਦੇ ਵਿੱਚ ਉਹਨੂੰ ਪਾਰਟ ਬਣਾਏਂਗੇ।
ਹੋਟਲਾਂ 'ਚ ਵੀ ਲਗਾਤਾਰ ਚੈਕਿੰਗ ਕੀਤੀ ਜਾਂਦੀ ਹੈ, ਹੋਟਲਾਂ ਵਾਲਿਆਂ ਨੂੰ ਅਵੇਅਰ ਵੀ ਕੀਤਾ ਜਾਂਦਾ, ਪਰ ਉਹ ਲੰਬੇ ਸਮੇਂ ਤੋਂ ਕਹਿੰਦੇ ਇੱਥੇ ਰਹਿ ਰਹੇ ਸੀ, ਕੋਈ ਉਹਦੀ ਇਨਫੋਰਮੇਸ਼ਨ ਨਹੀਂ ਮਿਲੀ, ਨਾ ਹੀ ਹੋਟਲ ਵਾਲੇ ਵੱਲੋਂ ਦਿੱਤੀ ਗਈ, ਜਿਵੇਂ ਛੱਬੀ ਜਨਵਰੀ ਵੀ ਹੈਗੀ।
ਜੀ ਦੇਖੀਏ, ਹੋਟਲ ਵਾਲਿਆਂ ਦਾ ਸਭ ਦਾ ਇੱਕ ਆਪਣੀ ਰਿਸਪੌਂਸਿਬਿਲਿਟੀ ਹੁੰਦੀ ਹੈਗੀ, ਲੀਗਲ ਰਿਸਪੌਂਸਿਬਿਲਿਟੀ ਵੀ ਹੁੰਦੀ ਹੈ। ਜਦੋਂ ਵੀ ਇਹ ਕਿਸੇ ਨੂੰ ਆਪਣੇ ਹੋਟਲ 'ਚ ਪ- ਅ, ਰਹਿਣ ਨੂੰ ਜਗ੍ਹਾ ਦਿੰਦੇ ਹੈ, ਤੇ ਇਹਨਾਂ ਨੂੰ ਉਹਨਾਂ ਦੇ ਅ, ਅ, ਆਧਾਰ ਕਾਰਡ ਵਗੈਰਾ ਲੈਣੇ ਹੁੰਦੇ, ਤੇ ਉਹ ਇਹਨਾਂ ਦੀ ਲੀਗਲ ਰਿਸਪੌਂਸਿਬਿਲਿਟੀ ਹੈਗੀ। ਤਾਂ ਵਹੀ ਚੀਜ਼ ਨੂੰ ਵਰਤੋਂ ਕਰਦੇ ਅਸੀਂ ਚੈਕਿੰਗ ਕਰ ਰਹੇ। ਤੇ ਅੱਗੇ ਵੀ ਅਗਰ ਕੁਝ ਇੱਦਾਂ ਦਾ ਵਿਅਕਤੀ ਹੈ, ਇਸੇ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਗਰ ਕੋਈ ਉਹਨਾਂ ਨੂੰ ਸ਼ੱਕੀ ਵਿਅਕਤੀ ਲੱਗਦਾ ਹੈਗਾ, ਜਾਪਦੀ ਹੈ ਕੁਝ ਵੀ ਸ਼ੱਕੀ ਘਟਨਾ, ਤੇ ਸਾਡੇ ਧਿਆਨ 'ਚ ਲੈ ਕੇ ਆਏ, ਤਾਂ ਕਿ ਅਸੀਂ ਇਮੀਡੀਏਟਲੀ ਉਹਨੂੰ ਵੈਰੀਫਾਈ ਕਰਕੇ ਉਹਨੂੰ ਚੈੱਕ ਕਰੇ, ਤੇ ਅਗਰ ਕੁਝ ਬਣਦੀ ਕਾਨੂੰਨੀ ਕਾਰਵਾਈ ਅ, ਉੱਥੇ ਬਣਦੀ ਹੋਏਗੀ ਤੇ ਅਸੀਂ ਜ਼ਰੂਰ ਉਹਨੂੰ ਵੀ ਕਰਾਂਗੇ।
ਮਤਲਬ ਹੋਟਲ ਵਾਲੇ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ ਜੇ ਕੋਈ
ਅਗਰ ਕੋਈ ਬਿਨਾ ਆਈਡੀ ਪ੍ਰੂਫ ਨੂੰ ਚੈੱਕ ਕਰੇ ਕਿਸੇ ਨੂੰ ਰੂਮ ਦਿੰਦਾ, ਦੇਖੀਏ, ਰੂਮ ਕਿਸੇ ਨੂੰ ਦੇਣਾ, ਪ੍ਰੋਵਾਈਡ ਕਰਾਉਣਾ ਇਲੀਗਲ ਨਹੀਂ ਹੈ, ਲੇਕਿਨ ਉਹਦੀ ਪੂਰੀ ਕੀ ਪੂਰੀ ਚੈੱਕ ਕਰਕੇ ਕਿ ਕੌਣ ਬੰਦਾ ਹੈਗਾ, ਉਹਦਾ ਆਈਡੀ ਪ੍ਰੂਫ ਲੈਣਾ ਅ, ਲਾਜ਼ਮੀ ਹੁੰਦਾ ਹੈਗਾ ਕਾਨੂੰਨੀ ਤੌਰ।
ਇਹ ਸੁਣਨ ਵਿੱਚ ਆਇਆ ਵੀ ਉਹਨਾਂ ਦੇ ਲੋਕਾਂ ਦਾ ਕਾਫੀ ਆਣਾ ਜਾਣਾ ਉਹਨਾਂ ਕੋਲ ਰਹਿੰਦਾ ਸੀ, ਮਤਲਬ ਹੋਟਲ ਵਾਲੇ ਨੇ ਇਸ ਕੋਤਾਹੀ ਤਾਂ ਵਰਤੀ ਹੈ, ਕਹਿੰਦੇ ਕਾਫੀ ਲੋਕ ਆਉਂਦੇ ਜਾਂਦੇ।
ਨਹੀਂ, ਉਹ ਦੇਖਣਾ ਪਏਗਾ। ਦੇਖੀਏ ਜੀ, ਮੈਂ ਆਹੀ ਕਹਿ ਰਹੀ ਹੂੰ ਕਿ ਰੂਮ ਦੇਣਾ is not illegal, ਲੇਕਿਨ ਉਹਨਾਂ ਦਾ ਆਈਡੀ ਪ੍ਰੂਫ ਲੈ ਕੇ ਚੈੱਕ ਕਰਕੇ ਦੇਣਾ, ਉਹ ਉਹਨਾਂ ਦੀ ਰਿਸਪੌਂਸਿਬਿਲਿਟੀ ਹੁੰਦੀ ਲੀਗਲ ਤੋਂ। ਅਗਰ ਉਹਨਾਂ ਨੇ ਕੋਤਾਹੀ ਵਰਤੀ ਤੇ ਉਹਨਾਂ ਦਾ ਵੀ ਐਕਸ਼ਨ ਹੋਏਗਾ।
ਫਰਾਡ ਵਾਲੇ ਕੁਝ ਵਿਅਕਤੀ ਫੜਿਆ, ਕਿਹੜੇ ਹੋਟਲ ਤੋਂ ਫੜਿਆ ਤੇ ਕੀ ਮਾਮਲਾ ਸੀ, ਕਿੰਨੇ ਵਿਅਕਤੀ?
ਹਾਂਜੀ, ਕੱਲ੍ਹ ਜਿਵੇਂ ਅ, ਸਾਡੀ ਅ, ਜਿਹੜਾ ਆਪਣਾ ਛੱਬੀ ਜਨਵਰੀ ਦੇ ਉਪਲਕਸ਼ 'ਚ ਜਿਹੜੀਆਂ ਸਾਡੀਆਂ ਲਾਅ ਐਂਡ ਆਰਡਰ ਡਿਊਟੀ ਚੱਲ ਰਹੀਆਂ, ਕੱਲ੍ਹ ਵੀ ਅ, ਐਸੇ ਅ, ਦੀ ਲੜੀ 'ਚ ਹੋਟਲਾਂ ਦੀ, ਧਰਮਸ਼ਾਲਾ ਦੀ ਚੈਕਿੰਗ ਕੀਤੀ ਜਾ ਰਹੀ ਸੀਗੀ ਸਾਡੀਆਂ ਟੀਮਾਂ ਵੱਲੋਂ। ਤਾਂ ਇੱਥੇ ਜਿਹੜੇ ਰੇਲਵੇ ਸਟੇਸ਼ਨ ਦੇ ਕੋਲ ਜਿਹੜੇ ਅ, ਜ਼ਿਆਦਾ ਹੋਟਲ ਨੇ ਜਿੱਥੇ ਆ ਕੇ ਮੁਸਾਫਰ ਠਹਿਰਦੇ ਆ, ਉਹਨਾਂ ਦੀ ਜਦੋਂ ਚੈਕਿੰਗ ਕੀਤੀ ਜਾ ਰਹੀ ਸੀ ਤੇ ਉੱਥੋਂ ਸਾਨੂੰ ਦੋ ਅ, ਵਿਅਕਤੀ ਮਿਲੇ ਇੱਕ ਹੋਟਲ 'ਚੋਂ, ਜਿਹੜੇ ਆਪਦੇ ਰਹਿਣ ਦਾ ਇੱਥੇ ਕੋਈ ਪੁਖਤਾ ਕਾਰਨ ਨਹੀਂ ਦੱਸ ਸਕੇ। ਉਹਨਾਂ ਨੂੰ ਸ਼ੱਕ ਦੇ ਬਿਨਾਂ ਤੇ ਪੁੱਛਗਿੱਛ ਲਈ ਡਿਟੇਨ ਕੀਤਾ ਗਿਆ। ਤੇ ਉਹ ਇਹਨਾਂ ਦੇ ਨਾਮ ਹੈਗੇ ਜੀ, ਇੱਕ ਦਾ ਤਾਂ ਜਸਵੀਰ ਸਿੰਘ ਸਨ of Charanjit Singh, ਇਹ ਰਹਿਣ ਵਾਲਾ ਜੀ ਡਿਸਟ੍ਰਿਕਟ ਅਲਵਰ ਰਾਜਸਥਾਨ ਦਾ, ਤੇ ਯਹੀਆ ਖਾਨ ਸਨ of Amin Khan, ਇਹ ਮੇਵਾਤ ਹਰਿਆਣਾ ਦਾ ਰਹਿਣ ਵਾਲਾ ਹੈ। ਇਹਨਾਂ ਦੀ ਜਦੋਂ ਅੱਗੇ ਪੁੱਛਗਿੱਛ ਕੀਤੀ ਗਈ ਐਸੇ ਲੜੀ 'ਚ ਤਾਂ ਪਤਾ ਲੱਗਿਆ ਵੀ ਇਹਨਾਂ ਇਹ ਜਿਹੜੇ ਹੈਗੇ ਆ ਇੱਕ ਰਾਜੂ ਨਾਮ ਦੇ ਬੰਦੇ ਲਈ ਕੰਮ ਕਰਦੇ ਆ।
ਉਹ ਅੱਗੇ ਸਾਈਬਰ ਫਰਾਡ ਵਗੈਰਾ ਕਰਦਾ ਹੈ ਤੇ ਜਿਵੇਂ ਆਨਲਾਈਨ ਠੱਗੀਆਂ ਹੁੰਦੀਆਂ ਉਹ ਕਰਦਾ ਤੇ ਉਹਦੇ ਪੈਸੇ ਨੂੰ ਇਹ ਸੰਭਾਲਦੇ ਆ ਵੀ ਇੱਕ ਬੇਨਾਮੀ ਖਾਤਿਆਂ 'ਚ ਉਹ ਰਕਮ ਆ ਜਾਂਦੀ ਹੈ ਤੇ ਉਹ ਰਕਮ ਨੂੰ ਥੋੜ੍ਹੀ ਥੋੜ੍ਹੀ ਕਰਕੇ ਤੋੜ ਕੇ ਤੇ ਅੱਗੇ ਜਿਹੜੀਆਂ ਪੀ ਓ ਐਸ ਮਸ਼ੀਨਾਂ ਹੁੰਦੀਆਂ, ਜਿਹਨਾਂ 'ਤੇ ਆਪਾਂ ਕਾਰਡ ਸਵਾਈਪ ਕਰਦੇ ਹਾਂ, ਉਹ ਕਾਰਡ ਸਵਾਈਪ ਕਰਕੇ ਥੋੜ੍ਹੀ ਥੋੜ੍ਹੀ ਅਮਾਊਂਟ 'ਚ ਕੁਛ ਅੱਗੇ ਖਾਤਿਆਂ 'ਚ ਜਮ੍ਹਾਂ ਕਰਦੇ ਸੀ। ਤੇ ਇਹਨਾਂ ਦੇ ਕਬਜ਼ੇ 'ਚੋਂ ਸਾਨੂੰ ਕੁੱਲ ਡੈਬਿਟ ਕਾਰਡ ਮਿਲੇ ਆ ਜਿਹੜੇ ਬੇਨਾਮੀ ਖਾਤਿਆਂ ਵਾਲੇ, ਅੱਠ ਡੈਬਿਟ ਕਾਰਡ ਮਿਲੇ ਆ, ਤੇਰਾਂ ਸਮਾਰਟਫੋਨ ਮਿਲੇ ਆ ਤੇ ਜਿਹੜੀਆਂ ਦੋ ਹੈਗੀਆਂ ਪੀ ਓ ਐਸ ਮਸ਼ੀਨਸ ਜਿਹਦੇ 'ਚ ਆਪਾਂ ਕਾਰਡ ਸਵਾਈਪ ਕਰਦੇ ਹਾਂ ਬਿੱਲ ਵਗੈਰਾ ਦੇਣ ਨੂੰ, ਤੇ ਦੋ ਉਹ ਮਿਲੀਆਂ ਨੇ।
ਤੇ ਕਿ- ਕਿਹੜੇ ਹੋਟਲ ਕਿਹੜੇ ਸੀ?
ਇਹ ਅਰਮਾਨ ਕਰਕੇ ਹੋਟਲ ਹੈ ਜੀ।
ਕਿੰਨੇ ਕੁ ਸਮੇਂ ਤੋਂ ਰਹਿ ਰਹੇ ਸੀ?
ਇਹ ਪਿਛਲੇ ਤਿੰਨ ਦਿਨਾਂ ਤੋਂ ਰਹਿ ਰਹੇ ਸੀ।
ਤੇ ਹੋਟਲ ਵਾਲਿਆਂ ਨੂੰ ਨਹੀਂ ਪਤਾ ਲੱਗਿਆ ਜਾਂ ਕੋਈ ਉਹਨਾਂ ਦੀ ਕੁਤਾਹੀ ਤਾਂ ਨਹੀਂ ਹੋਈ ਸੀ?
ਨਹੀਂ, ਹੋਟਲ ਵਾਲਿਆਂ ਨੇ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ, ਉਹਨਾਂ ਦੀ ਡਾਕੂਮੈਂਟੇਸ਼ਨ ਪੂਰੀ ਸੀ, ਉਹਨਾਂ ਦੇ ਆਧਾਰ ਕਾਰਡ ਵਗੈਰਾ ਉਹਨਾਂ ਨੇ ਰੱਖੇ ਸੀ।
ਜਿਨ੍ਹਾਂ ਨਾਲ ਫਰਾਡ ਹੋਇਆ ਕੋਈ ਉਹ ਇਹਨਾਂ ਦੇ ਸ਼ਾਮਲ ਹੋਏ, ਪਤਾ ਲੱਗਿਆ?
ਹਜੇ ਤੱਕ ਕੋਈ ਸਾਡੇ ਸਾਹਮਣੇ ਇਹੋ ਜਿਹਾ ਨਹੀਂ ਆਇਆ ਜੀ। ਜੋ ਸਾਡੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ, ਇਹ ਜਿਹੜਾ ਠੱਗੀ ਦਾ ਪੈਸਾ ਸੀ ਇਹ ਸਿਰਫ ਉਹਦੀ ਜਿਹਨੂੰ ਵੈਲਥ ਮੈਨੇਜਮੈਂਟ ਕਹਿੰਦੇ ਆ ਉਹ ਕਰਦੇ ਸੀ।
ਲੱਗਦਾ ਵੀ ਹੁਣ ਅੱਗੇ ਤੱਕ ਜਾਂਚ ਚੱਲੂਗੀ ਤੇ ਮਿਲ ਸਕਦੇ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਜਿਵੇਂ ਆ ਫੋਨ ਹੈਗੇ ਆ ਉਹਨਾਂ ਦੀ ਮਾਲਕੀ ਪਤਾ ਲੱਗੂਗੀ, ਜਿਹੜੇ ਉਹ ਕਾਰਡ ਨੇ ਉਹਨਾਂ ਦੀ ਮਾਲਕੀ ਪਤਾ ਲੱਗ ਜਾਊਗੀ ਤੇ ਸਭ ਤੋਂ ਖਾਸ ਜਿਹੜੀਆਂ ਪੀ ਓ ਐਸ ਮਸ਼ੀਨਾਂ ਇਹ ਕਿਸੇ ਫਰਮ ਦੇ ਨਾਂ 'ਤੇ ਇਸ਼ੂ ਹੁੰਦੀਆਂ, ਐਸ ਬੀ I bank ਦੀਆਂ ਨੇ, ਤੇ ਉਹਨਾਂ ਦੀ ਅੱਗੇ ਤਫਤੀਸ਼ ਕੀਤੀ ਜਾਊਗੀ।
ਜਿਹੜੇ ਰਾਜੂ ਆ, ਉਹਦੀ ਜਾਣਕਾਰੀ ਮਿਲੀ ਜਿਹੜਾ ਫਰਾਡ ਕਰਦਾ ਸੀ?
ਨਹੀਂ ਜੀ, ਇਹਨਾਂ ਨੂੰ ਵੀ ਹਜੇ ਉਹ ਰਾਜੂ ਨਾ ਤਾਂ ਮਿਲਿਆ। WhatsApp 'ਤੇ ਉਹਦੇ ਨਾਲ ਗੱਲਬਾਤ ਹੁੰਦੀ ਸੀ ਤੇ ਵੱਖਰੇ ਵੱਖਰੇ ਨਾਵਾਂ ਤੋਂ ਉਹਨੂੰ ਸੰਬੋਧਨ ਕੀਤਾ ਜਾਂਦਾ, ਫਿਰ ਰਾਜੂ ਹੋ ਗਿਆ, ਸਰਪੰਚ ਹੋ ਗਿਆ, ਚੌਧਰੀ ਹੋ ਗਿਆ, ਇਸ ਤਰ੍ਹਾਂ ਦੇ ਫਿਕਟੀਸ਼ੀਅਸ ਨੇ।
ਕਿੰਨੇ ਕੁ ਪੈਸੇ ਦਾ ਕੁਝ ਜਾਣਕਾਰੀ ਮਿਲੀ ਹਜੇ ਤੱਕ, ਕਿੰਨੇ ਕੁ ਪੈਸੇ ਦਾ ਲੈਣ ਦੇਣ ਕੀਤਾ ਇਹਨਾਂ ਨੇ?
ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਵੀ ਡੇਢ ਤੋਂ ਦੋ ਲੱਖ ਦੇ ਵਿੱਚ ਵਿੱਚ ਦੀ ਟ੍ਰਾਂਜੈਕਸ਼ਨ ਪਿਛਲੇ ਤਿੰਨ ਕੁ ਦਿਨਾਂ 'ਚ ਹੋਈ ਹੈ ਜੀ, ਇਹਨਾਂ ਵੱਲੋਂ ਜੋ ਕੀਤੀ ਗਈ ਹੈ।